ਨਾਮ ਹੈ ਜੀ ਤੁਹਾਡਾ?
ਸੁਖਮੰਦਰ ਸਿੰਘ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਧਰਨਾ ਲਗਾਇਆ ਡੀਸੀ ਦਫ਼ਤਰ ਬਾਹਰ?
ਇਹ ਧਰਨਾ ਅੱਜ ਡੱਲੇਵਾਲ ਸਾਹਿਬ ਦੇ ਹੱਕ ਵਿੱਚ ਤੇ ਜਿਹੜੀਆਂ ਨਵਾਂ ਖੇਤੀ ਖਰੜਾ ਆਇਆ, ਉਹਦੇ ਵਿਰੋਧ ਵਿੱਚ ਧਰਨਾ ਲਗਾਇਆ ਗਿਆ। ਉਹਨੂੰ ਲੈ ਕੇ ਕਹਿਣਾ ਚਾਹਾਂਗੇ ਵੀ ਸਾਰੇ ਕਿਸਾਨਾਂ ਦੀਆਂ ਮੰਗਾਂ ਵਾਸਤੇ ਮਰਨ ਵਰਤ ਤੇ ਬੈਠੇ ਨੇ ਤੇ ਸਾਡਾ ਲੋਕਤੰਤਰ ਕਿੱਥੇ ਰਹਿ ਗਿਆ? ਜਿਹੜਾ ਅਸੀਂ ਅੰਗਰੇਜ਼ਾਂ ਤੋਂ ਦੇਸ਼ ਆਜ਼ਾਦ ਕਰਾ ਕੇ ਤੇ ਇਹਨਾਂ ਲੋਕਾਂ ਨੂੰ ਦੇਸ਼ ਸੌਂਪਿਆ ਹੈ, ਸੱਤਾ ਸੌਂਪੀ ਹੈ, ਤੇ ਇਹਨਾਂ ਨੂੰ ਸਾਡੇ ਜਿਹੜੇ ਬੁਨਿਆਦੀ ਹੱਕ ਹੈ ਉਹਨਾਂ ਦੀ, ਚਲੋ ਮੰਗਾਂ ਮੰਨਣੀਆਂ ਨਹੀਂ ਮੰਨਣੀਆਂ ਬਾਅਦ ਦੀ ਗੱਲ ਹੈ, ਸਾਡੀ ਆਵਾਜ਼ ਤਾਂ ਇਹਨਾਂ ਨੂੰ ਸੁਣਨੀ ਚਾਹੀਦੀ ਨਾ, ਜਿਹੜੀ ਨਹੀਂ ਸੁਣ ਰਹੇ। ਇਹ ਤਾਂ ਅੰਗਰੇਜ਼ਾਂ ਨਾਲੋਂ ਵੀ ਨਿਰਦਈ ਹੋ ਗਏ। ਇਹ ਤਾਂ ਉਹ ਨਹੀਂ ਆਪਾਂ ਕਹਿ ਸਕਦੇ, ਉਹ ਤਾਂ ਫਿਰ ਇਹ ਜਿਹੜਾ ਇਨ ਫਿਊਚਰ ਹੈ, ਮੈਂ ਤਾਂ ਇਹ ਕਹਾਂਗਾ, ਪਰਮਾਤਮਾ ਅੱਗੇ ਅਰਦਾਸ ਕਰਾਂਗਾ ਵੀ ਇਹ ਜਿਹੜੀ ਘੜੀ ਨਾ ਦੇਖਣੀ ਪਵੇ, ਸਰਕਾਰ ਜਿਹੜੀ ਇਹ ਮੰਗਾਂ ਮੰਨ ਲਵੇ। ਉਹ ਤਾਂ ਫਿਰ ਉਸ ਤੋਂ ਬਾਅਦ ਹਾਲਾਤ ਵਿਗੜ ਸਕਦੇ ਨੇ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਰਕੇਸ਼ ਟਿਕੈਤ ਦੀਆਂ ਅੱਖਾਂ 'ਚ ਪਾਣੀ ਆਇਆ ਸੀ ਤੇ ਉਸ ਤੋਂ ਬਾਅਦ ਯੂਪੀ ਤੇ ਹਰਿਆਣੇ ਵਿੱਚ, ਰਾਜਸਥਾਨ ਵਿੱਚ ਕੀ ਬਣਿਆ ਸੀ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਪਰ ਮੈਂ ਇਹ ਅਰਦਾਸ ਕਰਾਂਗਾ ਵੀ ਇਹੋ ਜਿਹੀ ਨੌਬਤ ਨਾ ਆਵੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਧਰਨਾ ਲਗਾਇਆ ਫਾਜ਼ਿਲਕਾ ਦੇ ਡੀਸੀ ਦਫ਼ਤਰ ਮੂਹਰੇ?
ਅੱਜ ਜੋ ਡੀਸੀ ਦਫ਼ਤਰ ਮੂਹਰੇ ਧਰਨਾ ਲਾਇਆ ਹੈ, ਉਹ ਜਿਹੜਾ ਪਹਿਲਾਂ ਅਸੀਂ 13 ਮਹੀਨੇ ਬਾਰਡਰ ਤੇ ਬੈਠ ਕੇ ਮੋਰਚਾ ਸਸਪੈਂਡ ਕਰਕੇ ਆਏ ਸੀ, ਉਹਦੀ ਦੁਬਾਰਾ ਸ਼ੁਰੂਆਤ ਹੈ। ਸਾਰੇ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਕੇ ਇੱਕ ਵੱਡੀ ਲੜਾਈ ਸੰਯੁਕਤ ਕਿਸਾਨ ਮੋਰਚਾ ਲੜੂਗਾ।
ਕੀ ਮੰਗਾਂ ਕੀ ਨੇ ਜੀ ਤੁਹਾਡੀਆਂ?
ਮੰਗਾਂ ਉਹੀ ਪੁਰਾਣੀਆਂ ਜੋ ਸਰਕਾਰ ਨੇ ਮੰਨੀਆਂ ਹੋਈਆਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ।
ਜਿਸ ਤਰ੍ਹਾਂ ਕਿਸਾਨ ਆਗੂ ਡੱਲੇਵਾਲ ਜੀ ਬੈਠੇ ਨੇ ਮਰਨ ਵਰਤ ਤੇ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਨੂੰ ਲੈ ਕੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਸਾਰਾ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੀ ਸਪੋਰਟ ਤੇ ਹੈ, ਉਹਨਾਂ ਦੇ ਨਾਲ ਲੜਾਈ ਲੜਾਂਗੇ। ਸਰਕਾਰ ਨੂੰ ਉਹਨਾਂ ਦੀਆਂ ਮੰਗਾਂ, ਉਹੀ ਮੰਗਾਂ ਸਾਡੀਆਂ, ਉਹੀ ਸਰਕਾਰ ਉਹਨਾਂ ਦੀਆਂ, ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ, ਜਿਹੜੀਆਂ ਕਿ 2 ਸਾਲ ਪਹਿਲਾਂ ਹੀ ਮੰਨ ਲੈਣੀਆਂ ਚਾਹੀਦੀਆਂ ਸੀ, ਪਰ ਸਰਕਾਰ ਨਿਕੰਮੀ ਇੰਨੀ ਹੈ ਵੀ ਉਹਨਾਂ ਨੂੰ ਮਰਨ ਵਰਤ ਤੇ
ਚਾਹੁੰਦੇ ਹੋ ਅੱਜ ਜਿਹੜਾ ਧਰਨਾ ਲਗਾਇਆ ਗਿਆ ਜੀ?
ਅੱਜ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤਯਾਬੀ ਵਾਸਤੇ ਤੇ ਜਿਹੜੀ ਕੌਮੀ ਨੀਤੀ ਹੈ, ਜਿਸ ਅਧੀਨ ਵਪਾਰੀ ਵਰਗ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੈ ਲਾਇਸੈਂਸ ਦੇ ਵਿੱਚ, ਜਿੱਥੋਂ ਮਰਜ਼ੀ ਖਰੀਦ ਸਕਦਾ, ਜਿੱਥੇ ਮਰਜ਼ੀ ਵੇਚਦਾ, ਜਿਹੜਾ ਕੋਲਡ ਸਟੋਰਾਂ ਨੂੰ ਇਹਨਾਂ ਨੇ ਯਾਰਡ ਦਾ ਦਰਜਾ ਦੇਣਾ ਹੈ, ਉਹਦੇ ਵਾਸਤੇ ਅੱਜ ਧਰਤੀ ਇਸ ਡਿਸਟ੍ਰਿਕਟ ਹੈੱਡਕੁਆਟਰ ਤੇ ਧਰਨੇ ਦੇ ਰਹੇ ਆ ਵੀ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਹੈ ਵੀ ਜਿਹੜੀ ਇਹ ਮਾਰਕੀਟਿੰਗ ਵਾਸਤੇ ਨਵੀਂ ਪਾਲਿਸੀ ਬਣਾ ਰਹੀ ਹੈ, ਜਿਹੜੇ ਤਿੰਨ ਕਾਲੇ ਕਾਨੂੰਨ ਅਸੀਂ ਵਾਪਸ ਕਰਾ ਰਹੇ ਆ, ਉਹ ਅੰਦਰ ਖਾਤੇ ਉਹ ਨਵੀਂ ਨੀਤੀ ਅਧੀਨ ਲਾ ਰਹੇ ਆ। ਉਹ ਸਟੇਟ ਦਾ ਵਿਸ਼ਾ ਨਹੀਂਗਾ।
ਇਹਨਾਂ ਨੇ ਸਟੇਟਾਂ ਨੂੰ ਅਧਿਕਾਰ ਦਿੱਤੇ ਆ। ਸਟੇਟਾਂ ਦਾ ਵਿਸ਼ਾ ਸੀ ਪਾਣੀ ਦਾ, ਡੈਮ ਸੇਫਟੀ ਸੀਗਾ। ਉਹਦੇ ਪਿੱਛੇ ਅਸੀਂ ਬੜੀ ਵਾਰੀ ਮਿਲੇ ਆ ਪੰਜਾਬ ਸਰਕਾਰ ਨੂੰ ਵੀ ਤੁਸੀਂ ਉਹ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰੋ ਵੀ ਡੈਮ ਸੇਫਟੀ ਐਕਟ ਦੇ ਵਿੱਚੋਂ ਇਹਨਾਂ ਨੇ ਪੰਜਾਬ ਨੂੰ ਕਿਵੇਂ ਬਾਹਰ ਕੱਢਤਾ। ਉਸੇ ਤਰ੍ਹਾਂ ਇਹ ਨੀਤੀ ਲਿਆ ਰਿਹਾ ਮਾਰਕੀਟਿੰਗ ਦੀ ਨਵੀਂ ਪਾਲਿਸੀ। ਉਹ ਵੇਖਣ ਨੂੰ ਤਾਂ ਬੜੇ ਲਿਫਾਫੇ ਆ ਵੀ ਵੱਧ ਭਾਅ ਮਿਲੂਗਾ, ਐ ਮਿਲੂਗਾ। ਅਸੀਂ ਹਿਮਾਚਲ ਦਾ ਤਜਰਬਾ ਵੇਖਿਆ, ਉਹ ਕਿਵੇਂ ਸੇਬ ਲੁੱਟੇ ਆ ਤੇ ਅੱਜ ਕਿਵੇਂ ਲੁੱਟ ਰਹੇ ਆ। ਇਹ ਮੋਦੀ ਸਰਕਾਰ ਕਾਰਪੋਰੇਟਾਂ ਨੂੰ ਉਤਸ਼ਾਹਤ ਕਰਨ ਲਈ ਇਹ ਸਾਰਾ ਕੁਝ ਕਰ ਰਹੀ ਹੈ। ਇਹਨੂੰ ਅਸੀਂ ਨਿਖੇਧੀ ਕਰਦੇ ਹਾਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।